ਕਾਂਗਰਸੀ, ਅਕਾਲੀ ਅਤੇ ਝਾੜੂ ਵਾਲੇ ਅਕਸਰ ਜਿਹੜੇ ਵੀ ਹਲਕਾ ਖਰੜ ਦੇ ਵਿੱਚ ਲੀਡਰ ਬੈਠੇ ਹੁੰਦੇ ਨੇ, ਉਹ ਇਹੀ ਅੱਖਾਂ ਗੱਲਾਂ ਮਾਰਦੇ ਨੇ ਕਿ ਭਾਈ ਮੈਂ ਵਿਕਾਸ ਕਰਾਇਆ, ਮੈਂ ਵਿਕਾਸ ਕਰਾਇਆ। ਕੁਰਾਲੀ 'ਚ ਲੀਡਰ ਬਥੇਰੇ ਨੇ, ਇੱਥੇ ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦਾ ਇਹ ਕੰਮ ਮੈਂ ਕਰਾਇਆ, ਉਹ ਕੰਮ ਮੈਂ ਕਰਾਇਆ। ਖਰੜ 'ਚ ਜਿਹੜਾ ਮਰਜ਼ੀ ਲੀਡਰ ਪੁੱਛ ਲਓ, ਉਹ ਕਹਿੰਦਾ ਮੈਂ ਇਹ ਕੰਮ ਕਰਾਇਆ, ਮੈਂ ਇਹ ਕੰਮ ਕਰਾਇਆ। ਉਹ ਭਾਈ, ਜੇ ਤੁਸੀਂ ਇਹ ਡੱਕਾ ਤੋੜਿਆ ਹੁੰਦਾ ਤਾਂ ਇਹ ਹਾਲ ਥੋੜ੍ਹੀ ਹੋਣਾ ਸੀ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ ਕੁਰਾਲੀ ਦੀਆਂ ਤੇ ਨਾਲ ਦੀ ਨਾਲ ਦਿਖਾ ਰਹੇ ਹਾਂ ਤੁਹਾਨੂੰ ਖਰੜ ਦੀਆਂ। ਹ- ਜਦੋਂ ਚਾਲੀ ਕੁ ਮਿੰਟ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਇਹ ਨਹੀਂ ਪਤਾ ਹੁੰਦਾ ਵੀ ਕਿਹੜੇ ਲੀਡਰ ਨੇ ਵਿਕਾਸ ਕਰਾਇਆ। ਇਹ ਤਾਂ ਬਾਅਦ 'ਚ ਪਤਾ ਲੱਗਦਾ ਕਿ ਵਿਕਾਸ ਉਹਦੀ ਜੇਬ ਦਾ ਹੀ ਹੋਇਆ, ਬਾਕੀ ਲੋਕ ਤਾਂ ਧੱਕੇ ਹੀ ਖਾ ਰਹੇ ਨੇ। ਤੇ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ ਕਮੈਂਟ ਕਰਕੇ, ਕਿਉਂਕਿ ਜੇਕਰ ਚਾਲੀ ਤੋਂ ਪੰਜਾਹ ਮਿੰਟ ਜਾਂ ਫਿਰ ਇੱਕ ਘੰਟਾ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਬਰਸਾਤ ਹੁੰਦੀ ਹੈ ਤੇ ਬਰਸਾਤ ਤੋਂ ਬਾਅਦ ਤੁਹਾਡੇ ਹਾਲਾਤ ਕੀ ਹੁੰਦੇ ਨੇ? ਕੀ ਤੁਹਾਡੇ ਹਲਕੇ ਦੇ ਵਿੱਚ ਕਿਸੇ ਕਾਂਗਰਸੀ ਨੇ, ਕਿਸੇ ਝਾੜੂ ਵਾਲੇ ਨੇ ਜਾਂ ਕਿਸੇ ਅਕਾਲੀ ਆਗੂ ਨੇ ਜਾਂ ਕਿਸੇ ਹੋਰ ਪਾਰਟੀ ਦੇ ਲੀਡਰ ਨੇ ਵਿਕਾਸ ਕਰਾਇਆ ਜਾਂ ਫਿਰ ਆਪਣਾ ਹੀ ਵਿਕਾਸ ਕੀਤਾ ਹੈ? ਦੱਸੋ।